ਤੇ ਹੁਣ ਆਪਾਂ ਪਹੁੰਚ ਗਏ ਆ ਜੀ ਦਾਨਾਬਾਦ ਪਿੰਡ ਦੇ ਵਿੱਚ, ਜਿੱਥੇ ਮਿਰਜ਼ਾ ਦੀ ਤੇ ਸਾਹਿਬਾ ਦੀ ਕਬਰ ਬਣੀ ਹੋਈ ਆ। ਰਾਹ ਪੁੱਛਿਓ ਨਾ ਤੇ ਉਹ ਰਾਹ ਦੱਸਣ ਦੀ ਬਜਾਏ ਘਰ ਛੱਡ ਕੇ ਆਉਂਦਾ। ਇਹ ਆਪਣੀ ਪੰਜਾਬੀਆਂ ਦੀ ਖਾਸੀਅਤ ਆ।
ਜਦੋਂ ਅਸੀਂ ਦੁਨੀਆ ਭਰ ਦੇ ਵਿੱਚ ਕਹਿੰਦੇ ਨਾ ਅਸੀਂ ਪੰਜਾਬੀ ਹਾਂ, ਅਸੀਂ ਪੰਜਾਬ ਦੇ ਰਹਿਣ ਵਾਲੇ ਹਾਂ, ਤੇ ਪੰਜਾਬ ਦੀਆਂ ਕਹਾਣੀਆਂ ਨੇ, ਹੀਰ ਰਾਂਝਾ ਹੋ ਗਿਆ, Mirza Sahiba ਹੋ ਗਈ।
ਹਾਂ, Mirza Sahiba ਹੋ ਗਈ।
ਅਲਹਮਦੁਲਿਲਾ।
ਸਰਦਾਰਾਂ ਨੂੰ ਵੇਖ ਕੇ ਰੁਕ ਜਾਂਦੇ ਆ, ਹਰ ਜਗ੍ਹਾ ਬਹੁਤ ਪਿਆਰ ਦਿੰਦੇ ਆ।
ਚਲੋ ਜੀ, ਮਿਹਰਬਾਨੀ, ਪਿਆਰ ਹੋਵੇ।
ਭਾਈ ਉਹ ਸਾਡੇ।
ਐਵੇਂ ਅੱਲਾ ਦੀ ਜ਼ਮੀਨ ਦੇ ਵਿੱਚ ਵੰਡਾਂ ਪਾ ਗਈਆਂ, ਗੱਲ ਤੇ ਇੰਨੀ।
ਵਾਹ, ਬਿਲਕੁਲ ਜੀ ਬਿਲਕੁਲ। ਤੇ ਇਹ ਲੋਕ ਇੱਥੇ ਮੰਨਤ ਮੰਗਦੇ ਨੇ, ਇਸ ਜਗ੍ਹਾ ਨੂੰ ਪੂਜਦੇ ਨੇ ਬਾਈ, ਇੱਥੇ ਅਰਦਾਸ ਬੇਨਤੀ ਕਰਦੇ ਨੇ।
ਉਹ ਵਿਰਕ ਸਾਹਿਬ ਬੁਲਾਈ ਬੈਠੇ ਨੇ।
ਮੈਨੂੰ ਯਾਰ ਆਹ ਚੀਜ਼ਾਂ ਦੇਖ ਕੇ ਨਾ ਮੈਨੂੰ ਆਪਣਾ ਬਚਪਨ ਯਾਦ ਆ ਗਿਆ, ਆਪਣੇ ਪੰਜਾਬ ਵਾਲਾ। ਪਾਕਿਸਤਾਨ ਦੇ ਵਿੱਚ ਕੁਛ ਇਸ ਤਰ੍ਹਾਂ ਦੇ ਢਾਬੇ ਨੇ ਛੋਟੇ ਛੋਟੇ, ਰਾਹ ਜਾਂਦੇ ਆਪਣੇ ਭਾਜੀ ਬੈਠੇ ਹੋਏ ਇੰਜੋਏ ਕਰਦੇ ਹੋਏ ਦਾਲ ਨਾਲ। ਤੇ ਵਲੋਗ ਦੇਖਦੇ ਰਿਹਾ ਕਰੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਤੇ ਆਪਾਂ ਹੁਣ ਪੂਰੇ ਪਾਕਿਸਤਾਨ ਦੇ ਟੂਰ ਤੇ ਆ, ਤੁਹਾਨੂੰ ਪੂਰੀ ਇੱਕ ਇੱਕ ਚੀਜ਼ ਦਿਖਾਉਣੀ ਆ ਪਾਕਿਸਤਾਨ ਦੀ।
ਨਹੀਂ, ਉੱਥੇ ਜੜਾਂਵਾਲੇ ਤੋਂ ਜੜਾਂਵਾਲਾ ਰੋਡ ਹੀ ਇੱਥੋਂ ਬੜਾ।
ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਮਨਦੀਪ ਸਿੰਘ ਤੇ ਸਵਾਗਤ ਕਰਦੇ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ, ਨਵੇਂ ਵਲੌਗ ਦੇ ਵਿੱਚ ਤੁਹਾਡਾ। ਤੇ ਇਸ ਟਾਈਮ ਆਪਾਂ ਅੱਡਾ ਹਮਾਦਕਾ ਦੇ ਵਿੱਚ ਖੜੇ ਆ ਪਾਕਿਸਤਾਨ ਦੇ ਵਿੱਚ, ਤੇ ਆਪਾਂ ਪਾਕਿਸਤਾਨ ਦਾ ਪੂਰੇ ਪਾਕਿਸਤਾਨ ਦਾ ਟੂਰ ਕਰ ਰਹੇ ਆ। ਤੇ ਹੁਣ ਆਪਾਂ ਜਾ ਰਹੇ ਆ ਮਿਰਜ਼ਾ ਤੇ ਸਾਹਿਬਾ ਦੀ ਕਬਰ ਦੇ ਵੱਲ, ਤੇ ਜਿੱਥੇ ਜਿਸ ਜੰਡ ਥੱਲੇ ਮਿਰਜ਼ੇ ਨੂੰ ਵੱਢਿਆ ਸੀ, ਜਿਸ ਮਿਰਜ਼ੇ ਤੇ ਬਹੁਤ ਗੀਤ ਗਾਏ ਜਾਂਦੇ ਆ, ਮਿਰਜ਼ਾ ਸਾਹਿਬਾ ਦੀ ਕਹਾਣੀ ਸਭ ਤੋਂ ਜ਼ਿਆਦਾ ਜੇ ਕਿਸੇ ਤੇ ਆਪਾਂ ਦੇਖੀਏ ਕਿ ਪਿਆਰ ਕਰਨ ਵਾਲਿਆਂ 'ਚ ਫੇਮਸ ਆ ਤੇ ਉਹ ਮਿਰਜ਼ਾ ਤੇ ਸਾਹਿਬਾ ਹੀ ਆ, ਜਿਹਦਾ ਕੁਲਦੀਪ ਮਾਣਕ ਨੇ ਬਹੁਤ ਗਾਣੇ ਗਾਏ ਸੀ। ਤੇ ਉਸ ਦੀ ਕਬਰ ਤੇ ਦੇਖਣ ਚੱਲੇ ਆ ਜਿੱਥੇ ਉਹਨੂੰ ਵੱਢਿਆ ਸੀ। ਤੇ ਇਸ ਟਾਈਮ ਆਪਾਂ ਅੱਡੇ ਤੇ ਖੜੇ ਆ ਤੇ ਆਪਣੇ ਨਾਲ ਆ ਭਾਜੀ ਗੁਰਮੀਤ ਸਿੰਘ ਜੀ। ਤੇ ਇਹ ਅੱਡੇ ਦਾ ਕੁਛ
ਹਾਂਜੀ, ਉਹ ਦੱਸਣਾ ਇਹ ਸੀਗਾ ਕਿ ਇਹ ਇੱਥੋਂ ਦਾਨਾਬਾਦ ਹੈ। ਦਾਨਾਬਾਦ ਜਿਹੜਾ ਇਹ ਸਾਡੇ ਤੋਂ ਹੁਣ ਤਕਰੀਬਨ ਕੋਈ 2 ਕਿਲੋਮੀਟਰ ਦੇ ਫਾਸਲੇ ਤੇ ਹੈ। ਤੇ ਅਸੀਂ ਇੱਥੋਂ ਜੜਾਂਵਾਲੇ ਆਏ ਆ। ਇਹ ਵਾਲਾ ਜਿਹੜਾ ਇੱਧਰਲੇ ਪਾਸੇ ਜੜਾਂਵਾਲਾ, ਇਧਰ ਨੂੰ ਸੈਦਪੁਰ ਜਾਂਦਾ ਹੈ, ਸੈਯਦ ਵਾਲਾ।
ਠੀਕ
ਤੇ ਉੱਥੇ ਅੱਗੇ ਸਾਡੇ ਕੋਲ ਨਾ ਮੋਟਰਵੇ ਹੈ, ਲੋਕੀ ਜਿਹੜੇ ਇੰਟਰਚੇਂਜ ਤੋਂ ਆਉਂਦੇ ਉੱਥੇ ਵੀ ਉਤਰ ਸਕਦੇ ਆ। ਤੇ ਜਦੋਂ ਮੋਟਰਵੇ ਤੇ ਉਤਰਦੇ ਤੇ ਉਹ ਮੋਟਰਵੇ ਹੈ ਲਾਹੌਰ ਤੇ ਮੁਲਤਾਨ ਵਾਲੀ ਮੋਟਰਵੇ।
ਠੀਕ ਹੈ ਜੀ।
ਤੇ ਆਹ ਦੇਖੋ ਹੁਣ ਜਰਾ ਭਾਂਡਿਆਂ ਦਾ ਜਿਹੜਾ ਤਗਾਰੀਆਂ ਵੰਨ ਸਵੰਨੇ ਰੰਗਾਂ ਦੀਆਂ।
ਇੱਧਰ ਭਾਂਡੇ, ਸਹੀ ਆ ਜੀ। ਇਹ ਸਾਰਾ ਹੱਥਾਂ ਨਾਲ ਬਣਾਉਂਦੇ ਆ,
ਹਾਂਜੀ, ਹੱਥ ਨਾਲ ਬਣਾਉਂਦੇ ਆ ਸਾਰੇ ਨਾ। ਦੇਖੋ
ਕਿੱਡਾ ਵਧੀਆ ਇਹ ਕਲਚਰ ਸਾਡੇ ਪੰਜਾਬ 'ਚ ਖਤਮ ਹੋ ਰਿਹਾ ਪੇਟੀਆਂ ਵਾਲਾ। ਆ ਦੇਖੋ ਕਿੱਡੀਆਂ ਸੋਹਣੀਆਂ ਡਰਮੀਆਂ ਪੇਟੀਆਂ ਬਣੀਆਂ ਨੇ ਆਟੇ ਦੇ ਲਈ ਜਾਂ ਘਰ ਦੇ ਵਿੱਚ ਸਮਾਨ ਪਾਉਣ ਦੇ ਲਈ, ਰੱਖਣ ਦੇ ਲਈ। ਵਾਹ ਜੀ ਵਾਹ। ਠੀਕ ਹੋ ਜੀ? ਤੇ ਦੇਖੋ,
ਆਹ ਰੰਗ ਬਰੰਗੇ ਦੇ ਇਹ ਕਾਹਦੇ ਪਿੰਜਰਾ ਹੈਗਾ।
ਅੱਛਾ ਜੀ,
ਆ ਸੋਨੇ ਦਾ ਪਿੰਜਰਾ ਕਹਿੰਦੇ ਨਾ ਕਿ ਪਿੰਜਰਾ ਤਾਂ ਭਾਵੇਂ ਸੋਨੇ ਦਾ ਵੀ ਹੋਵੇ ਤੇ ਪਿੰਜਰਾ ਪਿੰਜਰਾ ਹੀ ਹੁੰਦਾ ਹੈ। ਇਹ ਸਿਲਵਰ ਦਾ ਪਿੰਜਰਾ, ਪਰ ਪਿੰਜਰਾ ਪਿੰਜਰਾ ਹੀ ਹੈ।
ਸਹੀ ਗੱਲ ਆ। ਬਹੁਤ ਸੋਹਣੀਆਂ ਡਰਮੀਆਂ ਮੈਂ ਆਪਣੇ ਅਜੇ ਤੱਕ ਪੰਜਾਬ 'ਚ ਉਧਰ ਤੇ ਨਹੀਂ ਵੇਖੀਆਂ, ਤੇ ਇੱਧਰ ਵੇਖ ਲਈਆਂ। ਆਓ ਹੁਣ ਚੱਲਦੇ ਆ ਸਿੱਧਾ ਤੇ ਜਾ ਕੇ ਆਪਾਂ ਹੁਣ ਸਿੱਧਾ ਦਾਨੇ ਵਾਲੀ ਪਿੰਡ ਦਾਨਾਬਾਦ ਆ Mirza Sahiba ਦਾ ਜਿਹੜਾ ਪਿੰਡ ਸੀ ਜਿੱਥੇ ਉਹਨਾਂ ਨੂੰ ਵੱਢਿਆ, ਜਿੱਥੇ ਕਬਰ ਆ ਉਹਨਾਂ ਦੀ ਜੰਡ ਉਹ ਉਸੇ ਤਰ੍ਹਾਂ ਮੌਜੂਦ ਆ।
ਦਾਨਾਬਾਦ, ਦਾਨਾਬਾਦ, ਦਾਨਾਬਾਦ।
ਉਸ ਕਬਰ ਤੇ ਇੱਕ ਬਾਬਾ ਜੀ ਵੀ ਹੁੰਦੇ ਆ, ਉਹਨਾਂ ਨਾਲ ਜਾ ਕੇ ਗੱਲਬਾਤ ਕਰਦੇ ਆ ਤੇ ਤੁਹਾਨੂੰ ਦਿਖਾਉਂਦੇ ਆ। ਆਜੋ। ਲਓ ਜੀ, ਲਓ ਜੀ।
ਜ਼ਬਰਦਸਤ ਜੀ, ਜ਼ਬਰਦਸਤ।
ਠਾਕ।
ਹਾਂਜੀ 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 ਹਾਂਜੀ।
ਸਰਦਾਰ, ਕੀ ਹਾਲ ਚਾਲ ਜੀ?
ਚਲੋ ਜੀ, ਮਿਹਰਬਾਨੀ। ਅਲਹਮਦੁਲਿਲਾ।
ਸਰਦਾਰਾਂ ਨੂੰ ਵੇਖ ਕੇ ਰੁਕ ਜਾਂਦੇ ਆ, ਹਰ ਜਗ੍ਹਾ ਬਹੁਤ ਪਿਆਰ ਦਿੰਦੇ ਆ।
ਚਲੋ ਜੀ, ਮਿਹਰਬਾਨੀ, ਪਿਆਰ ਹੋਵੇ।
ਭਾਈ ਉਹ ਸਾਡੇ।
ਐਵੇਂ ਅੱਲਾ ਦੀ ਜ਼ਮੀਨ ਦੇ ਵਿੱਚ ਵੰਡਾਂ ਪਾ ਗਈਆਂ, ਗੱਲ ਤੇ ਇੰਨੀ ਮੈਂ ਮੰਨਿਆ ਅਸਾਂ ਪਾਈਆਂ ਨੇ, ਉਸ ਤੋਂ ਨਹੀਂ ਨਾ ਪਾਉਣਾ।
ਵਾਹ, ਬਿਲਕੁਲ ਜੀ, ਬਿਲਕੁਲ।
ਹੁਣ ਤੂੰ ਚਾਹ ਪਾਣੀ ਹੋ ਜਾਵੇ।
ਬਸ ਤੁਸੀਂ ਮਿਲਿਆ, ਇਸ ਤੋਂ ਵੱਧ ਕੀ ਹੈ ਜੀ, ਹਨਾ? ਤੁਸੀਂ ਬਹੁਤ ਬਹੁਤ ਓਕੇ ਜੀ, ਓਕੇ।
ਚਲੋ, ਮਿਹਰਬਾਨੀ।
ਤੇ ਬਹੁਤ ਪਿਆਰ ਦਿੰਦੇ ਆ, ਕਿਤੇ ਵੀ ਰੁਕੀਏ ਤੇ ਵੀਰ ਭਰਾ ਆ ਜਾਂਦੇ ਆ ਸਰਦਾਰ ਬੰਦਾ ਦੇਖ ਕੇ। ਤੇ
ਮਨਦੀਪ, ਇੱਕ ਗੱਲ ਹੈ, ਇੱਕ ਬੰਦੇ ਨੂੰ ਨਾ ਲਾਲਚ ਹੁੰਦਾ ਹੈ ਕਿ ਭਾਜੀ ਮੈਂ ਕੱਲ੍ਹ ਨੂੰ ਵੀ ਮਿਲਣਾ ਇਹਨੂੰ ਤੇ ਕੀ ਕਵੇਗਾ, ਜਾਂ ਮੈਨੂੰ ਕਿਸੇ ਨੇ ਪਿੱਛੋਂ ਕਿਹਾ ਹੋਇਆ ਕਿ ਜਨਾਬ ਇਹ ਕਰੋ।
ਹਾਂਜੀ,
ਉਹ ਕਿਸੇ ਲਾਲਚ ਤੋਂ ਬਿਨਾਂ ਹੀ, ਕਿਸੇ ਲਾਲਚ ਤੋਂ ਬਿਨਾਂ ਹੀ ਮਤਲਬ ਲੋਕੀ ਤੁਹਾਨੂੰ ਪਿਆਰ ਕਰਦੇ ਆ।
ਆ ਜਾਓ, ਕੋਈ ਨਹੀਂ। ਸਹੀ ਗੱਲ ਆ, ਹਰ ਕੋਈ ਜਿਹੜਾ ਵੀ ਮਿਲਦਾ ਚਾਹ ਪਾਣੀ ਪਹਿਲਾਂ ਪੁੱਛਦਾ, ਬਾਕੀ ਕੰਮ ਬਾਅਦ ਚ। ਆਓ ਭਾਈ ਜਾਨ, ਚਾਹ ਪਾਣੀ ਪਿਲਾਈਏ। ਬਹੁਤ ਪਿਆਰ ਕਰਦੇ ਨੇ ਇਹ ਲੋਕ ਬਈ, ਇਹਨਾਂ ਦਾ ਪਿਆਰ ਹੀ ਆ ਜੋ ਸਾਨੂੰ ਇੱਥੇ ਖਿੱਚ ਲਿਆਉਂਦਾ। ਹੁਣ ਆਪਾਂ ਇੱਥੇ ਪੀਵਾਂਗੇ ਚਾਹ, ਚਾਹ ਪੀ ਕੇ ਫਿਰ ਜਾਵਾਂਗੇ ਦਾਨਿਆਬਾਦ ਤੇ Mirza Sahiba ਦਾ ਉਹ ਪਿੰਡ ਸੀ ਦਾਨਿਆਬਾਦ। ਤੇ ਇੱਧਰ ਦੇਖੋ ਜੀ, ਪਾਕਿਸਤਾਨ ਦੇ ਵਿੱਚ ਕੁਛ ਇਸ ਤਰ੍ਹਾਂ ਦੇ ਢਾਬੇ ਨੇ ਛੋਟੇ ਛੋਟੇ, ਰਾਹ ਜਾਂਦੇ ਆਪਣੇ ਭਾਜੀ ਬੈਠੇ ਹੋਏ ਇੰਜੋਏ ਕਰਦੇ ਹੋਏ ਦਾਲ ਨਾਲ। ਤੇ ਇਹ ਭਾਈ ਸਾਹਿਬ ਇੱਥੇ ਇਹਨਾਂ ਦਾ ਨਾਲ ਆ ਕਾਰੋਬਾਰ। ਤੇ ਇੱਧਰ ਬਣ ਰਹੀ ਆ ਆਪਣੀ ਚਾਹ। ਤੇ ਕੁਛ ਇਸ ਤਰ੍ਹਾਂ ਦੇ ਇੱਥੇ ਢਾਬੇ ਨੇ ਛੋਟੇ ਛੋਟੇ, ਬਹੁਤ ਘੈਂਟ। ਬਿਲਕੁਲ ਯਾਰ, ਪੁਰਾਣਾ ਪੰਜਾਬ ਚੇਤੇ ਆਉਂਦਾ ਜਦੋਂ ਆਪਾਂ ਇੱਥੇ ਆਉਂਦੇ ਨਾ, ਪੁਰਾਣਾ ਪੰਜਾਬ ਹੀ ਚੇਤੇ ਆਉਂਦਾ, ਜਿੱਦਾਂ ਆਪਣੇ ਬਜ਼ੁਰਗਾਂ ਨੇ ਜਿਹੜਾ ਟਾਈਮ ਹੰਢਾਇਆ ਸੀ, ਉਹ ਪੁਰਾਣਾ ਟਾਈਮ ਯਾਦ ਆਉਂਦਾ ਇੱਥੇ ਆਣ ਕੇ। ਪਾਕਿਸਤਾਨ 'ਚ ਹਰ ਤਰ੍ਹਾਂ ਦੀ ਪੁਰਾਣੀ ਚੀਜ਼ ਲੱਭਦੀ ਆ। ਦੱਸੋ ਇੱਦਾਂ ਦੇ ਦਰਵਾਜ਼ੇ ਕਿਤੇ ਲੱਭਣਗੇ ਹੋਰ? ਚਲੋ ਇੱਥੇ ਹਜੇ ਵੀ ਅੱਜ ਵੀ ਉਸੇ ਉਸੇ ਤਰ੍ਹਾਂ ਮੌਜੂਦ ਆ ਪੁਰਾਣੇ ਦਰਵਾਜ਼ੇ, ਹਨਾ। ਲਓ ਜੀ, ਚਾਹ ਬਣ ਰਹੀ ਆ ਆਪਣੀ। ਬਸ ਭਾਜੀ ਮਿੱਠਾ ਘੱਟ ਰੱਖਿਓ, ਠੀਕ ਹੈ ਜੀ। ਬਹੁਤ ਵਧੀਆ ਜੀ। ਇਹ ਭਾਜੀ ਹੁਣ ਆਪਣੇ ਨਾਲ ਚੱਲਣਗੇ। ਇਹ ਦੇਖ ਲਓ, ਇੱਕ ਚੀਜ਼ ਆ ਇੱਥੇ, ਕਿਸੇ ਨੂੰ ਰਾਹ ਪੁੱਛਿਓ ਨਾ ਤੇ ਉਹ ਰਾਹ ਦੱਸਣ ਦੀ ਬਜਾਏ ਘਰ ਛੱਡ ਕੇ ਆਉਂਦਾ। ਇਹ ਆਪਣੀ ਪੰਜਾਬੀਆਂ ਦੀ ਖਾਸੀਅਤ ਆ, ਭਾਵੇਂ ਆਪਾਂ ਲਹਿੰਦੇ ਪੰਜਾਬ 'ਚ ਹੋਈਏ ਪਾਕਿਸਤਾਨ, ਚਾਹੇ ਚੜ੍ਹਦੇ ਪੰਜਾਬ 'ਚ ਹੋਈਏ, ਜਦੋਂ ਕਿਸੇ ਨੂੰ ਰਾਹ ਪੁੱਛਦੇ ਆ ਤੇ ਉਹ ਫਿਰ ਅੱਗੇ ਕਹਿੰਦਾ ਕਿ ਚਲੋ ਮੇਰੇ ਕੋਲ ਟਾਈਮ ਹੈ, ਮੈਂ ਤੁਹਾਨੂੰ ਛੱਡ ਕੇ ਆਉਣਾ। ਬਾਈ ਇੱਦਾਂ ਦਾ ਪਿਆਰ ਬਹੁਤ ਘਟ ਗਿਆ ਵਾ, ਪਰ ਇਹ ਚੀਜ਼ ਬਹੁਤ ਜ਼ਰੂਰੀ ਆ ਆਪਣੇ ਆਪਣੇ ਵਿਰਸੇ ਦੇ ਲਈ ਕਹਿ ਲਓ। ਸਾਡਾ ਇਹ ਵਿਰਸਾ ਹੀ, ਸਾਡਾ ਅਮੀਰ ਵਿਰਸਾ ਹੀ, ਜਿਹੜੀਆਂ ਇਹ ਚੀਜ਼ਾਂ ਆਪਾਂ ਭੁੱਲ ਰਹੇ ਆ, ਇਹ ਚੀਜ਼ਾਂ ਆਪਾਂ ਨੂੰ ਆਪਣੇ ਬੱਚਿਆਂ ਨੂੰ ਦੱਸਣੀਆਂ ਚਾਹੀਦੀਆਂ ਨੇ ਕਿ ਉਹ ਵੀ ਇਹਨਾਂ ਚੀਜ਼ਾਂ ਨੂੰ ਫੋਲੋ ਕਰਨ।
ਹੋਰ ਕਾਰੋਬਾਰ ਠੀਕ ਠਾਕ ਚੱਲਦਾ ਜੀ?
ਬਿਲਕੁਲ ਜੀ, ਅੱਲਾ ਦੀ ਰਹਿਮਤ ਹੈ।
ਹਾਂ।
ਹਾਂਜੀ, ਮਾਸ਼ਾਅੱਲਾ। ਜਿਹੜਾ ਹੈਗਾ ਲੋਕ ਜਿਹੜੇ ਨਾ ਇਹ ਹੁਣ ਤੁਹਾਡੇ ਆਪਣਾ Nankana sahib ਤੋਂ ਬਹੁਤ ਲੋਕ ਜਿਹੜੇ ਨੇ ਤੁਹਾਡੇ ਪੰਜਾਬੀ ਜਿੰਨੇ ਵੀ ਇੰਡੀਆ ਚੋਂ ਆਏ ਸਨ, ਇੱਥੇ ਵਿਜ਼ਿਟ ਕਰਕੇ ਗਏ ਨੇ।
ਹਾਂਜੀ। ਹਾਂਜੀ। ਠੀਕ ਹੈ ਜੀ।
ਤੇ ਜਿਨ੍ਹਾਂ ਦੀ ਚਾਹਤ ਸੀ, ਉਹ ਮਿਰਜ਼ੇ ਨੂੰ ਮਿਲ ਕੇ ਗਏ ਨੇ।
ਹਾਂ, ਦੇਖ ਕੇ।
ਠੀਕ ਹੈ। ਤੇ ਕੁਝ ਥੋੜਾ ਜਿਹਾ ਜਿਹੜਾ ਨਾ ਉਹਦੇ ਤੇ ਰੋਸ਼ਨੀ ਪਾਈ ਜਾਵੇ ਕਿ ਲੋਕ ਆਉਣ ਵਾਲੇ ਜਿਹੜੇ ਨੇ ਉਹਨਾਂ ਨੂੰ ਵੀ ਪਤਾ ਲੱਗੇ ਵੀ ਇੱਥੇ ਹਿਸਾਬ ਕਿਤਾਬ ਇੱਧਰੋਂ ਇੰਝ ਜਾਣਾ ਹੈ ਜਾਂ ਮਿਸਾਲ ਹੈ ਰਸਤੇ ਦਾ। ਇਹੀ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਕਿ ਇਹ ਗੱਲਾਂ ਨੂੰ ਯਾਦਦਾਸ਼ਤ ਦੇ ਵਿੱਚ ਲਿਆ ਜਾਏ।
ਹਾਂਜੀ। ਬਿਲਕੁਲ ਜੀ, ਬਿਲਕੁਲ। ਇਹ ਦੁਕਾਨ ਆਪਣੀ ਹੈ ਜੀ? ਇਹ ਭਾਈ ਸਾਹਿਬ ਦੀ ਦੁਕਾਨ ਆ, ਜਦੋਂ ਵੀ ਆਓ ਜਰੂਰ ਆਇਓ ਇੱਥੇ। ਤੇ ਇਹ ਮੋਟਰਵੇ ਦੇ ਨਾਲ ਹੀ ਆ ਬਿਲਕੁਲ। ਤੇ ਕੁਛ ਇਸ ਤਰ੍ਹਾਂ ਦੀਆਂ ਇੱਥੇ ਸ਼ੋਪਸ ਨੇ। ਵਾਹ ਜੀ ਵਾਹ, ਕੀ ਬਾਤ ਆ। ਦੇਖ ਲਓ, ਪੁਰਾਣੇ ਸਮੇਂ ਦਾ ਅੱਜ ਵੀ ਸਾਰਾ ਕੁਝ ਉਸੇ ਹੀ ਤਰ੍ਹਾਂ ਇੱਥੇ। ਨਾਲ ਤੁਸੀਂ ਜਦੋਂ ਵੀ ਦੇਖੋਗੇ ਪੁਰਾਣੇ ਸਮੇਂ ਦਾ ਤੁਹਾਨੂੰ ਯਾਦ ਆਏਗੀ ਆਏਗੀ। ਮੈਨੂੰ ਯਾਰ ਆਹ ਚੀਜ਼ਾਂ ਦੇਖ ਕੇ ਨਾ, ਮੈਨੂੰ ਆਪਣਾ ਬਚਪਨ ਯਾਦ ਆ ਗਿਆ, ਆਪਣੇ ਪੰਜਾਬ ਵਾਲਾ, ਛੋਟੇ ਹੁੰਦੇ ਵਾਲਾ।
ਬੜੀ ਗੱਲ ਹੈ ਜੀ। ਪੰਜਾਬ ਤੇ ਕਿਉਂ ਨਹੀਂ ਹੈ ਜੀ, ਪੰਜਾਬੀ ਆਪਣੀ ਜਿਹੜੀ ਜ਼ਬਾਨ ਹੈ ਮਾਸ਼ਾਅੱਲਾ ਇਹ ਹਰ ਖਲੂਸ ਹੈ।
ਬਿਲਕੁਲ ਜੀ।
ਹਰ ਇੱਕ ਬੰਦੇ ਨਾਲ ਚਾਹਤ ਹੈ ਗਿਆ ਉਹਦੇ 'ਚ ਇੱਕ ਵੀ ਆਪਣੀ ਜ਼ਬਾਨ 'ਚ ਅਗਲੇ ਬੰਦੇ ਨੂੰ ਮਜ਼ੀਦ ਜਿਹੜੀ ਹੈ ਕਿ ਉਹ ਸਮਝ ਆ ਜਾਂਦੀ ਹੈ।
ਬਸ ਜੀ ਬਸ।
ਠੀਕ ਹੈ ਨਾ ਜੀ। ਲੋਕ ਤਾਂ ਹੁਣ ਜਿਹੜਾ ਹੈ ਕਿ ਉਹ ਵਕਤ ਹੀ ਨਹੀਂ ਰਹਿ ਗਏ, ਨਾ ਕੋਈ ਸਿੱਧੀ ਗੱਲ ਕਰਦਾ ਹੈ, ਨਾ ਕੋਈ ਵਕਤ ਹੈ ਜੀ।
ਨਹੀਂ ਨਹੀਂ ਨਹੀਂ, ਬਿਲਕੁਲ ਬਿਲਕੁਲ।
ਠੀਕ ਹੈ ਨਾ ਜੀ। ਇਨਸ਼ਾਅੱਲਾ ਜਿਹੜਾ ਅੱਲਾਹ ਤਾਲਾ ਜਿਹੜਾ ਹੈ ਕਿ ਆਪਾਂ ਨੂੰ ਇਸ ਪਿਆਰ ਮੁਹੱਬਤ ਦਾ ਮਜ਼ੀਦ ਜਿਹੜਾ ਹੈ ਕਿ ਖਲੂਸ ਹੋਣਾ ਚਾਹੀਦਾ, ਬਣਾਈ ਰੱਖੇ।
ਇਹ ਜਵਾਬ ਹੈ ਜੀ, ਬਣਾਈ ਰੱਖੇ। ਬਿਲਕੁਲ, ਪਿਆਰ ਮੁਹੱਬਤ ਇਦਾਂ ਬਣਿਆ ਰਵੇ ਸਾਡਾ।
ਹਾਂਜੀ ਹਾਂਜੀ, ਬੇਸ਼ੱਕ, ਕਿਉਂ ਨਹੀਂ ਜੀ।
ਦੇਖ ਲਓ ਇਸ ਤਰ੍ਹਾਂ।
ਇਹ ਅੱਲਾਹ ਦੀ ਮਿਹਰਬਾਨੀ ਹੈ ਜੀ।
ਬਿਲਕੁਲ ਜੀ ਬਿਲਕੁਲ।
ਹਾਂਜੀ।
ਕੁਛ ਇਸ ਤਰ੍ਹਾਂ ਦੇ ਇੱਥੇ ਕਾਰੋਬਾਰ ਨੇ ਇਹਨਾਂ ਵੀਰਾਂ ਦੇ। ਤੇ ਹੁਣ ਆਪਾਂ ਚਾਹ ਪੀ ਕੇ ਚੱਲਾਂਗੇ ਅੱਗੇ। ਇਧਰ ਭਾਈ ਸਾਹਿਬ ਨੇ ਮੰਜੇ ਤੇ, ਤੇ ਮੰਜੇ ਹਰ ਜਗ੍ਹਾ ਤੁਹਾਨੂੰ ਬਾਹਰ ਮਿਲਣਗੇ ਹੀ ਮਿਲਣਗੇ ਬਾਈ।
<laughs>
ਇੱਥੇ ਉਧਰ ਵੀ ਲੱਗੇ ਹੋਏ ਨੇ। ਜਿਹੜਾ ਕੋਈ ਰਾਹਗੀਰ ਆਉਂਦਾ ਜਾਂਦਾ ਉਹਨੂੰ ਦੇ ਲੋ ਮੰਜੇ ਤੇ ਬਿਠਾਉਂਦੇ। ਬਹੁਤ ਵਧੀਆ ਗੱਲ ਜੀ। ਲਓ ਜੀ, ਆਪਣੀ ਚਾਹ ਆ ਗਈ ਹੈ ਜੀ। ਤੇ ਬਹੁਤ ਯਾਰ ਪਿਆਰ ਦਿੰਦੇ ਆ, ਚਾਹ ਪਾਣੀ ਪਹਿਲਾਂ ਪੁੱਛਦੇ ਆ, ਬਾਕੀ ਕੰਮ ਬਾਅਦ ਚ। ਪਹਿਲਾਂ ਕਿ ਖਿਦਮਤ, ਬਾਕੀ ਬਾਅਦ ਚ। ਪਹਿਲਾਂ ਮਹਿਮਾਨ ਨਿਵਾਜੀ, ਬਾਕੀ ਕੰਮ ਬਾਅਦ ਚ। ਚਲੋ, ਬਹੁਤ ਪਿਆਰ ਮਿਲ ਰਿਹਾ ਜੀ ਇੱਥੇ। ਲਓ ਜੀ, ਬਹੁਤ ਵਧੀਆ ਚਾਹ ਬਣਾਈ ਘੱਟ ਮਿੱਠੇ ਵਾਲੀ ਵੀਰ ਨੇ। ਲਓ ਜੀ, ਆਪਾਂ ਹੁਣ ਦਾਨਾਬਾਦ ਪਹੁੰਚ ਗਏ ਆ। ਇਸ ਤਰ੍ਹਾਂ ਦੇ ਕੁਝ ਪਾਕਿਸਤਾਨ ਦੇ ਵਿੱਚ ਪਿੰਡ ਆ ਤੇ ਹੁਣ ਆਪਾਂ ਇਹ ਪਿੰਡ ਵੇਖਦੇ ਜਾਵਾਂਗੇ ਸਿੱਧਾ ਹੀ। ਇਹ Mirza Sahiba ਦੀ ਜਿਹੜੀ ਮਜ਼ਾਰ ਬਣੀ ਆ ਉਹਦੇ ਤੇ। ਤੇ ਇੱਧਰ ਭਾਈ ਸਾਹਿਬ ਆਪਣੇ ਨਾਲ ਆਏ ਨੇ, ਇਹ ਰਸਤਾ ਦੱਸਣ ਆਏ ਨੇ, ਇਹ ਸ਼ੋਪ ਵਾਲੇ ਸੀ ਉੱਥੇ। ਤੇ ਦੇਖ ਲਓ, ਪਿਆਰ ਦੀ ਗੱਲ ਆ। ਭਾਈ ਸਾਹਿਬ ਹੁਣੇ ਕਹਿੰਦੇ ਚਲੋ ਜੀ ਆਪਾਂ ਤੁਹਾਨੂੰ ਉੱਥੇ ਲੈ ਕੇ ਚੱਲਦੇ ਆ, ਤੁਸੀਂ ਕਿੱਥੇ ਖੱਜਲ ਖੁਆਰ ਹੋਵੋਗੇ। ਇਹ ਪਿਆਰ ਆ ਭਾਈ, ਪਿਆਰ ਆ। ਤੇ ਇਹ ਪਿੰਡ ਆ ਕੁਛ ਹਜੇ ਵੀ ਪਾਕਿਸਤਾਨ ਦੇ ਵਿੱਚ ਇਸ ਤਰ੍ਹਾਂ ਕੱਚੇ ਘਰ ਨੇ, ਜਿੱਦਾਂ ਸਾਹਮਣੇ ਦੇਖ ਰਹੇ ਹੋ ਤੁਸੀਂ। ਤੇ ਦਾਨਾਬਾਦ ਆ ਪਿੰਡ।
ਵਾਹ ਜੀ ਵਾਹ, ਕੀ ਬਾਤ ਆ।
ਇਹ ਛੱਪੜ ਜੀ।
ਇਹ ਛੱਪੜ ਤੇ ਉਧਰ ਟੂਰਨਾਮੈਂਟ ਚੱਲ ਰਿਹਾ ਵਾ ਕ੍ਰਿਕਟ ਦਾ, ਬਹੁਤ ਦੂਰ। ਵਾਹ ਜੀ ਵਾਹ, ਕੀ ਬਾਤ ਆ।
ਲਓ ਜੀ, ਆ ਮਜ਼ਾਰ ਹੈ ਜੀ ਮਿਰਜ਼ਾ ਸਾਹਿਬਾਂ ਦਾ, ਇਸ਼ਕ ਮੁਹੱਬਤ ਦੀ ਦਾਸਤਾਂ, ਐਸਾ ਕਿੱਸਾ ਜਿਸ 'ਚ ਮੁਹੱਬਤ ਦੀ ਗੱਲ ਕੀਤੀ ਜਾਂਦੀ ਏ। ਇੱਥੇ ਆਉਣ ਵਾਸਤੇ ਥੋੜ੍ਹੇ ਜਿਹੇ ਕਸ਼ਟ ਤੇ ਕੱਟਣਾ ਪੈਂਦਾ ਹੈ, ਪਰ ਇਹ ਨਜ਼ਾਰਾ ਦੇਖਣ ਤੋਂ ਬਾਅਦ ਦਿਲ ਕਰਦਾ ਹੈ ਇੱਥੇ ਬਹਿ ਜਾਈਏ। ਉਹ ਵਿਰਕ ਸਾਹਿਬ ਬੁਲਾਈ ਬੈਠੇ ਨੇ।
ਤੇ ਇਹ ਲੋਕ ਇੱਥੇ ਮੰਨਤ ਮੰਗਦੇ ਨੇ, ਇਸ ਜਗ੍ਹਾ ਨੂੰ ਪੂਜਦੇ ਨੇ ਬਾਈ, ਇੱਥੇ ਅਰਦਾਸ ਬੇਨਤੀ ਕਰਦੇ ਨੇ। ਤੇ ਆ ਦੇਖ ਸਕਦੇ ਹੋ ਤੁਸੀਂ ਭਾਈ ਸਾਹਿਬ ਇੱਥੇ ਨੇ, ਤੇ ਇਹ ਇੱਥੇ ਦੇ ਜਿਹੜੇ ਆਸ-ਪਾਸ ਦੇ ਉਹ ਇਸ ਜਗ੍ਹਾ ਤੇ ਆ ਕੇ ਅਰਦਾਸ ਬੇਨਤੀ ਵੀ ਜ਼ਰੂਰ ਕਰਦੇ ਨੇ। ਤੇ ਆ ਦੇਖੋ ਆਪਾਂ ਆਏ ਆ ਤੇ ਸਾਰੇ ਇਕੱਠੇ ਹੋ ਗਏ ਆ ਭਾਈ ਸਾਹਿਬ ਹੁਣੇ।
ਜੀ ਜੀ,
ਲਓ ਜੀ, ਵਾਹ ਜੀ।
ਜਦੋਂ ਅਸੀਂ ਦੁਨੀਆ ਭਰ ਦੇ ਵਿੱਚ ਕਹਿੰਦੇ ਨਾ ਅਸੀਂ ਪੰਜਾਬੀ ਹਾਂ, ਅਸੀਂ ਪੰਜਾਬ ਦੇ ਰਹਿਣ ਵਾਲੇ ਹਾਂ, ਤੇ ਪੰਜਾਬ ਦੀਆਂ ਕਹਾਣੀਆਂ ਨੇ, ਹੀਰ ਰਾਂਝਾ ਹੋ ਗਿਆ, Mirza Sahiba ਹੋ ਗਈ, ਹਨਾ,
ਹਾਂ, Mirza Sahiba ਹੋ ਗਈ, ਉਹ ਆਪਣਾ ਸੱਸੀ
ਸੱਸੀ ਪੁੰਨੂ ਹੋ ਗਿਆ,
ਸੱਸੀ ਪੁੰਨੂ ਹੋ ਗਏ,
ਪੁੰਨੂ ਹੋ ਗਿਆ।
ਸੋਹਣਾ ਮਾਹੀਵਾਲ ਹੋ ਗਿਆ।
ਸੋਹਣੀ ਮਹੀਵਾਲ ਹੋ ਗਿਆ, ਇਹ ਸਾਰੇ ਕਹਾਣੀਆਂ ਨੇ।
ਹਾਂ
ਅਸੀਂ ਇਹਨਾਂ ਸਾਡੇ ਕੋਲ ਤੇ ਬੜੀ ਗੱਲ ਹੈ ਕਿ ਸਾਡੇ ਕੋਲ ਜਗ੍ਹਾ ਹੈ, ਇੱਕ ਵਾਕਿਆਤ ਨੇ।
ਹਾਂ।
ਅੱਛਾ, ਇਹਦੇ ਨਾਲ ਹੋਰ ਕੀ ਕੀ ਜੁੜਦਾ ਹੈ? ਜੁੜਦੀਆਂ ਸ਼ੈਵਾਂ ਨੇ। ਵੇਖੋ, ਇਹ ਭਾਈ ਬਾਹਰੋਂ ਆਇਆ, ਕਾਹਦੇ ਲਈ ਆਇਆ? ਇਹ ਪਿੰਡ ਨੂੰ ਵੈਸੇ ਕੌਣ ਵੇਖਣ ਆਉਂਦਾ? ਇਹ ਬੋਹੜ ਨੂੰ, ਜੰਡ ਜਾਂ ਵਣ ਨੂੰ,
ਇਹ ਸਕਾਫਤ ਹੀ ਹੈ ਨਾ ਇਹਨਾਂ ਦੀ ਜਿਹੜੀ ਇਹਨੂੰ ਅਸੀਂ ਆ ਕੇ ਆਪ ਤਰੀਕੀ ਵਿਰਸਾ ਜਿਹੜਾ ਆ ਕੇ ਚੈੱਕ ਕਰਨ ਆਉਂਦੇ ਆ
ਤਾਰੀਖੀ ਵਿਰਸੇ ਨੇ। ਹਾਂਜੀ, ਕਹਾਣੀਆਂ ਨੇ।
ਇਹ
ਵੀ ਯਾਰ ਚਲੋ ਮਿਰਜ਼ਾ ਸਾਹਿਬ ਨਾਲ ਵੇਖੋ ਤਾਂ ਸਹੀ ਨਾ ਵੀ ਕਿਸ ਤਰ੍ਹਾਂ ਦਾ ਦਰਬਾਰ ਹੈ, ਕਿਸ ਤਰ੍ਹਾਂ ਦਾ ਉਹਨਾਂ ਦੀ ਕਹਾਣੀ ਕੀ ਹੈ।
ਕੀ ਹੈ?
ਇਹ ਨਾ ਇਹ ਚੀਜ਼ਾਂ ਹੀ ਵੇਖਣ ਹੁੰਦੇ ਆ ਨਾ।
ਦੁਨੀਆ 'ਚ ਭਾਈ ਸਾਹਿਬ ਦੱਸਣ ਡਏ ਸਨ ਕਿ ਜਿਹੜਾ ਰੋਮੀਓ ਜੂਲੀਅਟ, ਉਹ ਵੀ ਕਹਾਣੀ ਹੈ, ਠੀਕ ਹੈ, ਲੇਕਿਨ ਉਹਦੇ ਘਰ ਨੂੰ ਵੇਖਣ ਇੰਨੇ ਲੋਕ ਜਾਂਦੇ ਨੇ, ਤੇ ਫਿਰ ਜਦੋਂ ਜਾਂਦੇ ਨੇ ਤਾਂ ਫਿਰ ਬਹੁਤ ਸਾਰਿਆਂ ਦਾ ਭਲਾ ਹੁੰਦਾ ਹੈ।
ਹਾਂ, ਕਹਾਣੀ ਬਿਲਕੁਲ ਆ। ਹਾਂ, ਬਿਲਕੁਲ ਆ।
ਫਰਜ਼ਨ ਕੱਲ੍ਹ ਨੂੰ ਇੱਥੇ ਕੰਟੀਨ ਬਣ ਜੇ, ਠੀਕ ਹੈ, ਇੱਥੇ ਕਿਸੇ ਦਾ ਰੋਜ਼ਗਾਰ ਲੱਗਦਾ ਹੈ,
ਹਾਂ।
ਰੋਜ਼ਗਾਰ ਚੱਲ ਰਿਹਾ।
ਉੱਥੋਂ ਆਉਣ ਜਾਈ, ਉੱਥੋਂ ਪਿੰਡੋਂ ਇੱਧਰ ਕੋਈ ਟਾਂਗਾ ਇੱਧਰ ਨੂੰ ਆਉਣਾ ਸ਼ੁਰੂ ਹੋ ਜਾਵੇ, ਇੱਥੇ ਰੌਣਕ ਮੇਲਾ ਲੱਗਾ ਹੋਇਆ, ਰੌਣਕ ਮੇਲੇ ਤੋਂ ਬਾਅਦ ਫਿਰ ਚੰਗੇ ਅੰਦਾਜ਼ 'ਚ ਲੋਕੀ ਆ ਕੇ।
ਹਾਂ, ਬਿਲਕੁਲ ਆ।
ਹਾਂਜੀ,
ਮੇਲਾ ਆਪਣਾ ਹੁੰਦਾ ਹੈ 28 ਮਾਰਚ ਨੂੰ।
ਅੱਛਾ,
ਜੱਟਾਂ ਵਾਲੀ ਕਬੱਡੀ ਆਪਾਂ ਇੱਥੇ ਕਰਾਉਂਦੇ ਹਾਂ। ਤੇ
ਕਿਸੇ ਧਰਤੀ ਦੀ ਗੱਲ ਕਰਦੇ ਹਾਂ ਤੇ ਉਹਦੇ ਇਮਾਰਤਾਂ ਹੁੰਦੀਆਂ ਨੇ, ਉਹਦੀਆਂ ਤਾਰੀਖੀ ਹੀਰੋ ਹੁੰਦੇ ਨੇ, ਉਹਦੇ ਕਿੱਸੇ ਕਹਾਣੀਆਂ ਹੁੰਦੀਆਂ ਨੇ।
ਅੱਛਾ।
ਬਗੈਰ ਕਿਸੇ ਕਹਾਣੀਆਂ ਤੋਂ, ਬਗੈਰ ਕਿਸੇ ਹੀਰੋ ਤੋਂ, ਬਗੈਰ ਕਿਸੇ ਇਮਾਰਤ ਤੋਂ ਕੋਈ ਕੌਮ ਨਹੀਂ ਹੁੰਦੀ।
ਤੇ ਇਹ ਨੇ ਬਾਬਾ ਜੀ ਜੋ ਇੱਥੇ ਦੇਖ ਰੇਖ ਕਰਦੇ ਨੇ ਸਾਰੀ ਚੀਜ਼ ਦੀ। ਇੱਧਰ ਮਜ਼ਾਰ ਆ ਤੇ ਭਾਈ ਸਾਹਿਬ ਆਪਾਂ ਨੂੰ ਲੈ ਕੇ ਆਏ। ਇਹ ਉਹ ਜੰਡ ਆ ਜਿਹਦੇ ਥੱਲੇ ਮਿਰਜੇ ਨੂੰ ਤੀਰ ਮਾਰੇ ਜਾਂ ਮਿਰਜੇ ਨੂੰ ਵੱਢਿਆ ਸੀ, ਤੇ ਇਹ ਜੰਡ ਅੱਜ ਵੀ ਉਸੇ ਹਾਲਾਤ ਦੇ ਵਿੱਚ ਮੌਜੂਦ ਆ। ਤੇ ਇਹਦੀ ਇੱਕ ਹੋਰ ਚੀਜ਼ ਦੱਸਦੇ ਆ ਕਿ ਇਹ ਵਿੱਚੋਂ ਆ ਖਾਲੀ ਖੋਖਲਾ, ਤੇ ਹਾਂ 2 ਸਦੀਆਂ ਖਾਲੀ, ਜੇ ਤੁਸੀਂ ਉੱਪਰ ਦੇਖ ਸਕਦੇ ਹੋ ਤੇ ਉੱਪਰੋਂ ਖਾਲੀ ਆ, ਤੇ ਇਹ ਜੰਡ ਅੱਜ ਵੀ ਮੌਜੂਦ ਆ।
ਇਹ 2 ਸਦੀਆਂ ਤੋਂ ਖਾਲੀ ਹੈ। ਉੱਤੇ ਹੁਣ ਫੁੱਲ ਲੱਗਦੇ ਨਹੀਂ ਵਿਸਾਖ ਨੂੰ, ਉੱਤੇ ਸੰਗਰੀ ਲੱਗਦੀ ਜਿਵੇਂ ਰਵਾਂ ਦੀਆਂ ਫਾਹੀਆਂ ਆਉਂਦੀਆਂ, ਜਿਵੇਂ ਆਹ ਗੁਰਦੁਆਰੇ 'ਚ ਆਪਣਾ ਖੜਾ ਹੈ Nankana sahib.
ਅੱਛਾ ਜੀ, ਤੇ ਠੀਕ ਹੈ ਜੀ। ਤੇ ਬਾਪੂ ਜੀ ਇਹਦੀ ਇਹ ਇਸ ਜੰਡ ਥੱਲੇ ਤੀਰ ਇਹ ਵੱਢਿਆ ਸੀ, ਤੀਰ ਇੱਥੇ ਤੋੜੇ ਸੀ ਉਹਨਾਂ ਦੇ?
ਇਹ ਜੰਡ ਦੇ ਥੱਲੇ ਜੀ।
ਠੀਕ ਹੈ ਜੀ।
ਇਹ ਜੀ ਹੈ ਆਪਣਾ ਤਹਿਸੀਲ ਜੜ੍ਹਾਂਵਾਲਾ, ਜ਼ਿਲ੍ਹਾ ਫੈਸਲਾਬਾਦ ਦੇ 585 ਇਸ ਪਿੰਡ ਦਾ ਲੰਬਰ ਹੈ।
ਤੇ ਉਹਨੂੰ ਕਿੱਦਾਂ ਉਹਦੇ ਮਿਰਜ਼ੇ ਦੇ ਕੀ ਪੂਰੀ?
ਇੱਥੇ ਜੀ ਜਦੋਂ ਆ ਬੈਠਾ ਤਾਂ ਮੈਂ ਨਿਸ਼ਾਨਾ ਲਾਇਆ ਸੀ ਨਾ।
ਹਾਂਜੀ।
ਤੀਰ ਸਾਹਿਬਾਂ ਤੋੜ ਦਿੱਤੇ, ਤੀਰ ਰਹਿ ਗਏ ਸਿਰਫ ਚਾਰ।
ਅੱਛਾ, ਤੀਰ ਸਾਹਿਬਾ ਤੋੜ ਦਿੱਤੇ ਕਿ ਮੇਰੇ ਭਰਾ ਬਚ ਜਾਣ।
ਬਚ ਜਾ।
ਹਾਂ।
ਜਦੋਂ ਪਿੱਛੋਂ ਵਾਰ ਆ ਗਈ, ਉਦੋਂ ਮਿਰਜ਼ੇ ਨੂੰ ਉਠਾਇਆ ਤੇ 360 ਚ ਚਾਰ ਤੀਰ ਪਏ। ਇਸ ਖਾਨ ਸ਼ਮੀਰ ਸਾਹਿਬਾਂ ਦੇ ਭਾਈ ਨੂੰ ਹੀ ਮਾਰ ਲਿਆ, ਤਾਰ ਛੱਡਣ ਨੂੰ ਹੀ ਮਾਰ ਲਿਆ।
ਠੀਕ ਆ।
ਛੱਡਣਾਂ ਦੀ ਬਰਾਤ ਆਈ ਸੁਬਾਹ, ਡੋਲੀ ਚ ਪਾ ਦੇਣੀ ਉਹਨੇ।
ਠੀਕ ਆ।
ਉਹਨਾਂ ਮਿਰਜ਼ੇ ਨੂੰ ਘੇਰਾ ਪਾ ਲਿਆ। ਜਦੋਂ ਮਿਰਜ਼ੇ ਨੂੰ ਮਾਰਨ ਲੱਗੇ ਨਾ, ਉਦੋਂ ਸਾਹਿਬ ਉੱਤੇ ਡਿੱਗ ਪਈ ਵੀ ਇਹਨੂੰ ਨਾ ਮਾਰੋ।
ਨਾ ਮਾਰੋ।
ਉਹਦਾ ਗਲਾ ਘੁੱਟ ਤੇ ਮਾਰਿਆ ਗਿਆ ਤੇ ਮਿਰਜ਼ੇ ਨੂੰ ਡੰਗਰੀਆਂ ਸੁੱਟੇ ਹੁੰਦੇ ਆ।
ਠੀਕ।
ਉਹਨਾਂ ਬੰਦੇ ਘੋੜੀਆਂ ਤੇ ਰੱਖੇ ਤੇ ਪਿੱਛੇ ਜੀ ਖੀਵੇ ਤੋਂ ਬੱਕੀ ਮੁੜੇ ਦੀ ਗਈ ਦਾਣਾ ਵਾ। ਹੁਣ ਚੱਲਣੇ ਆ ਜੀ ਬੱਕੀ।
ਆ ਜਾਓ, ਹੁਣ ਤੁਹਾਨੂੰ ਦਿਖਾਉਂਦੇ ਆ ਕਿ ਜਿਹੜੀ ਮਿਰਜ਼ੇ ਦੀ ਬੱਕੀ ਸੀ ਨਾ, ਉਹ ਬਹੁਤ ਵਫਾਦਾਰ ਸੀ, ਕਿਉਂਕਿ ਇਹ ਘੋੜੇ ਬਹੁਤ ਵਫਾਦਾਰ ਹੁੰਦੇ ਨੇ।
ਹਾਂਜੀ।
ਤੇ ਉਹ ਬੱਕੀ ਜਦੋਂ ਮਿਰਜ਼ੇ ਦੀ ਕਬਰ ਦੇ ਆਲੇ ਦੁਆਲੇ ਘੁੰਮਦੀ ਰਹੀ, ਉਹਨੂੰ ਪਤਾ ਲੱਗਾ ਤੇ ਉਹ ਬੱਕੀ ਨੇ ਵੀ ਉੱਥੇ ਹੀ ਦਮ ਤੋੜ ਦਿੱਤਾ ਮਿਰਜ਼ੇ ਦੀ ਕਬਰ ਤੇ।
ਡੇਢ ਇੱਕ ਮਹੀਨਾ।
ਤੇ ਹੁਣ ਬਾਬਾ ਜੀ ਸਾਨੂੰ ਉਹ ਦਿਖਾਉਣਗੇ ਮਿਰਜ਼ੇ ਬੱਕੀ ਦੀ ਕਬਰ। ਇਹ ਬਾਬਾ ਜੀ ਕੀ ਲਿਖਿਆ ਜੀ ਇੱਧਰ ਉੱਪਰ?
ਇਹ ਜੀ ਆਪਣੇ ਲਿਖੀ ਹੋਈ ਇਹਦੀ ਪੈਦਾਇਸ਼ ਤੇ ਜੰਮ ਮਰਨਾ।
ਕਦੋਂ ਦਾ ਵਾ?
ਇਹ 34 35 ਸਾਲ, 400 ਸਾਲ ਹੋ ਗਿਆ ਜੰਮੇ ਤੋਂ ਲੱਗ ਤੇ ਹੁਣ ਤਾਈਂ।
ਅੱਛਾ ਜੀ।
ਤੇ 32 31 ਸਾਲ ਦੀ ਉਮਰ ਚ ਇਹ ਫੌਤ ਹੋ ਗਏ। ਇੱਕ ਸਾਲ ਦਾ ਨਿੱਕੇ ਵੱਡੇ ਦਾ ਫਰਕ ਹੈ।
ਠੀਕ ਆ।
ਤੇ 6 ਸਾਲ, 400 ਸਾਲ ਇਹਨਾਂ ਨੂੰ ਫੌਤ ਹੋਇਆ ਨੂੰ ਹੋ ਗਏ।
ਅੱਛਾ, 400 ਸਾਲ ਪੁਰਾਣੀ ਇਹ ਹਿਸਟਰੀ ਹੈ ਇਹਨਾਂ ਦੀ, Mirza Sahiba ਦੀ।
ਹਾਂ ਜੀ, ਆ ਜਾ ਜੀ, ਬੱਕੀ ਜੀ ਵੇਖ ਤੇ ਮੁੜ ਅੰਦਰ ਚੱਲਣਾ।
ਆ ਜਾਓ ਅੱਗੇ, ਪਹਿਲਾਂ ਬੱਕੀ ਦੇਖਦੇ ਆ।
ਹੈ ਜੀ, ਹੈ।
ਬੱਕੀ ਜਿੱਥੇ ਉਹਨਾਂ ਨੇ ਬੱਕੀ ਦੀ ਮਜ਼ਾਰ ਬਣਾਈ ਆ ਜਾਂ।
ਹਾਂ, ਇਹ ਡੇਢ ਇੱਕ ਮਹੀਨਾ ਦੀ ਕਬਰ ਤੇ ਗੁੰਮਦੀ ਬੱਤੀ, ਇਹਦੇ ਗਮ ਵਿੱਚ ਹੀ ਦਮ ਤੋੜ ਗਈ।
ਅੱਛਾ ਜੀ। ਠੀਕ ਜੀ।
ਹਾਂ ਜੀ।
1618 ਈਸਵੀ ਦੇ ਵਿੱਚ ਲਿਖਿਆ ਹੋਇਆ ਤੇ ਇਹ ਆ ਉਹਦੀ ਜਿਹੜੀ ਸਮਾਧ ਬਣੀ ਆ, ਜਾਂ ਆਪਾਂ ਕਹਿ ਸਕਦੇ ਇੱਥੇ ਉਹਨੂੰ ਦਫਨ ਕੀਤਾ ਸੀ ਬੱਕੀ ਨੂੰ। ਤੇ ਆਜੋ ਹੁਣ ਅੰਦਰ ਦੇਖਦੇ ਆ ਬਾਬਾ ਜੀ ਦੇ ਨਾਲ। 400 ਸਾਲ ਪੁਰਾਣੀ ਇਹ ਸਟੋਰੀ ਆ Mirza Sahiba ਦੀ ਤੇ ਮਿਰਜੇ।
ਹਾਂ। ਆ ਇਹਨਾਂ ਨੂੰ ਫੌਤ ਹੋਇਆ ਨੂੰ 6 ਸਾਲ, 400 ਸਾਲ ਗੁਜ਼ਰ ਗਿਆ ਤੇ ਹੁਣ 34 35 ਸਾਲ ਤੇ 400 ਸਾਲ ਜੰਮੇ ਤੋਂ ਲੱਗ ਤੇ ਹੁਣ।
ਠੀਕ ਜੀ।
ਆ ਜਾਓ, ਜੁੱਤੀਆਂ ਸਣੇ ਨਹੀਂ ਪਾਉਣੀ।
ਆ ਜਾਓ, ਲਾਈਟ ਚਲਾਇਓ ਜੀ। ਲਾ ਲਈਏ?
ਲਾ ਲਓ।
ਲਾ ਹੀ ਨਹੀਂ, ਨਹੀਂ ਲਾ ਲਈ। ਬਾਬਾ ਜੀ ਜੁੱਤੀਆਂ ਲਾਹ ਕੇ ਅੰਦਰ ਜਾਣਾ। ਇੱਥੇ ਆਸ-ਪਾਸ ਦੇ ਲੋਕ ਇੱਥੇ ਬਹੁਤ ਮਾਨਤਾ ਰੱਖਦੇ ਆ ਬਾਈ।
ਇਸ ਪਾਸੇ
ਜਿਹੜੇ ਆਪਾਂ ਨੂੰ ਲੱਗਦਾ ਕਿ ਇਹ ਕਬਰ ਆ ਮਿਰਜ਼ਾ ਜੱਟ ਦੀ ਜਾਂ ਸਾਹਿਬਾਂ ਦੀ, ਪਰ ਜਿੱਦਾਂ ਉਹ ਭਾਈ ਸਾਹਿਬ ਟੱਕਰੇ ਤੇ ਬਹੁਤ ਹੀ ਸ਼ਰਧਾ ਰੱਖਦੇ ਆ ਇਸ ਚੀਜ਼ ਦੇ ਵਿੱਚ।
ਨਾ ਜੀ, ਆਏ ਸਾਹਿਬਾਂ ਦੀ, ਇਹ ਆਏ ਮਿਰਜ਼ੇ ਦੀ, ਆਹ ਰਾਹ ਵੀ ਚੱਲਦੀ ਏ। ਉਹ ਕੋਈ 30 ਸਾਲ ਇਹਦਾ ਬਾਪ ਪਿੱਛੇ ਫੌਤ ਹੋਣ ਲੱਗਿਆ, ਆਖਿਆ ਵੀ ਮੇਰੇ ਮਿਰਜ਼ੇ ਦੇ ਨਾਲ ਬੱਚੇ ਦੇ ਕਬਰ ਹੋ। ਤੀਜੀ ਮਿਰਜ਼ੇ ਦੇ ਬਾਪ ਦੀ।
ਅੱਛਾ ਜੀ।
ਉਹ 30 ਸਾਲ ਪਿੱਛੇ ਫੌਤ ਆਪਣੀ ਆਈ ਨਾ।
ਅੱਛਾ, ਇਹ ਬਾਪ ਦੀ। ਠੀਕ ਹੈ ਜੀ। ਉਹ ਸਾਹਿਬਾਂ ਦੀ ਕਬਰ ਆ 1586 ਤੋਂ ਲੈ ਕੇ 1618 ਈਸਵੀ ਤੱਕ, ਇਹ 1587 ਤੋਂ ਲੈ ਕੇ 1618, ਬਸ ਇੱਕ ਸਾਲ ਦਾ ਹੀ ਫਰਕ ਸੀ ਇਹਨਾਂ ਦੋਵਾਂ ਦੀ ਉਮਰ ਦੇ ਵਿੱਚ ਵੀ, ਤੇ 400 ਸਾਲ ਹੋ ਗਿਆ। ਇਹ ਇੱਥੇ ਉਹਨਾਂ ਦੀ ਫੋਟੋ ਬਣੀ ਹੋਈ ਆ।
ਤੇ ਹੁਣ ਮੈਨੂੰ ਪੜ੍ਹਨਾ ਤੇ ਨਹੀਂ ਆਉਂਦਾ, ਪਰ ਮੈਂ ਪੜ੍ਹ ਕੇ ਜ਼ਰੂਰ ਸੁਣਾਉਂਦਾ ਜੇ ਆਉਂਦਾ ਹੁੰਦਾ। ਤੇ ਸਾਹਿਬਾਂ ਨੇ ਆਪਣੇ ਭਰਾਵਾਂ ਨੂੰ ਬਚਾਉਣ ਦੇ ਲਈ ਮਿਰਜ਼ੇ ਦੇ ਤੀਰ ਤੋੜ ਦਿੱਤੇ ਸੀ। ਜਦੋਂ ਮਿਰਜ਼ੇ ਦੇ ਤੀਰ ਤੋੜ ਤੇ ਤੇ ਜਿਹੜੀ ਸਾਹਿਬਾਂ ਦੇ ਭਰਾਵਾਂ ਨੇ ਫਿਰ ਆਣ ਕੇ ਮਿਰਜ਼ਾ ਵੱਢਿਆ ਸੀ ਇਸ ਜੰਡ ਥੱਲੇ। ਤੇ ਬਹੁਤ ਗਾਣੇ, ਬਹੁਤ ਗਾਣੇ ਬਣੇ ਹੋਏ ਆ ਇਹਨਾਂ ਦੀ ਲਵ ਸਟੋਰੀ ਤੇ। ਤੇ ਇਹ ਬਹੁਤ ਘੱਟ ਲਵ ਸਟੋਰੀਆਂ ਨੇ ਜੋ ਇੰਨੀਆਂ, ਇਹ ਵੀ ਸਿਰਫ ਪਰਮਾਤਮਾ ਦੀ ਕਿਰਪਾ ਹੁੰਦੀ ਆ, ਕਿਸੇ ਦੀ ਕੋਈ ਚੀਜ਼ ਵਾਇਰਲ ਹੋਣੀ ਜਾਂ ਫੇਮਸ ਹੋ ਜਾਣੀ। ਜਿੱਦਾਂ ਮਿਰਜ਼ੇ ਦੇ ਗਾਣੇ ਬਹੁਤ ਬਣੇ ਆ, ਬਹੁਤ ਜ਼ਿਆਦਾ ਕੁਲਦੀਪ ਮਾਣਕ ਨਾਲ ਗਾਣੇ ਗਾਏ ਆ। ਇਹ ਜੰਡ ਜਿੱਥੇ ਮਿਰਜ਼ੇ ਨੂੰ ਵੱਢਿਆ ਸੀ, ਇਹ ਉਹਦੀ ਕਬਰ ਆ। ਤੇ ਇਹ ਬਾਬਾ ਜੀ ਜੋ ਇੱਥੇ ਦੇਖ ਰੇਖ ਕਰਦੇ ਨੇ, ਸਾਂਭ ਸੰਭਾਲ ਕਰਦੇ ਨੇ।
ਹਾਂ ਜੀ, ਉੱਤੇ ਆਪਣਾ ਲਿਖਿਆ ਹੋਇਆ ਵਲਾਇਤ ਮੁੱਖ ਦਾ ਸਾਈ ਗੱਦੀ ਨਸ਼ੀਨ ਖਿੱਦਾ ਰਿਆ ਮੇਰੇ ਪੋਤਰੇ ਦਾ ਫੋਨ ਨੰਬਰ।
ਠੀਕ ਹੈ ਜੀ।
ਹਾਂਜੀ।
ਤੇ ਇੱਥੇ ਕੋਈ ਵੀ ਆ ਸਕਦਾ ਜਦੋਂ ਮਰਜ਼ੀ, ਇਹ ਇੱਥੇ ਹੀ ਹੁੰਦੇ ਨੇ। ਤੇ ਇਹ ਸੀ ਇਹਨਾਂ ਦੀ ਪੂਰੀ ਸਟੋਰੀ ਜਿਹੜੀ ਬਾਬਾ ਜੀ ਨੇ ਦੱਸੀ ਤੇ ਆਪਾਂ ਦੇਖ ਲਿਆ। ਤੇ ਹੁਣ ਆਪਾਂ ਚੱਲੇ ਆਂ ਜੀ ਇੱਥੋਂ।
ਘੰਟਾ ਲੱਗ ਜਾਣਾ।
ਤੇ ਅੱਜ ਦੇ ਵਲੌਗ ਦੀ ਇੱਥੇ ਹੀ ਸਮਾਪਤੀ ਆ ਤੇ ਅਗਲੇ ਵਲੌਗ ਦੇ ਨਾਲ ਜਰੂਰ ਮਿਲਦੇ ਆ। ਤੇ ਵਲੌਗ ਦੇਖਦੇ ਰਿਹਾ ਕਰੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਤੇ ਆਪਾਂ ਹੁਣ ਪੂਰੇ ਪਾਕਿਸਤਾਨ ਦੇ ਟੂਰ ਤੇ ਆ, ਤੁਹਾਨੂੰ ਪੂਰੀ ਇੱਕ ਇੱਕ ਚੀਜ਼ ਦਿਖਾਉਣੀ ਆ ਪਾਕਿਸਤਾਨ ਦੀ।
ਬੜਾ ਗੰਦਾ ਹੈ।
ਮਿਲਦੇ ਆ ਜੀ ਅਗਲੇ ਵਲੌਗ ਦੇ ਨਾਲ, ਧੰਨਵਾਦ ਜੀ।